ਇਹ ਥ੍ਰੈਟ ਦੀ ਗੱਲ ਆਈ ਸੀ ਬਠਿੰਡੇ ਵਾਲੇ ਇਨਸੀਡੈਂਟ ਤੋਂ ਬਾਅਦ, ਤੇ ਦੀਪਿਕਾ ਹੋਣਾਂ ਵੱਲੋਂ ਕੰਪਲੇਂਟ ਵੀ ਦਿੱਤੀ ਗਈ ਸੀ ਤੇ ਮੈਂ ਉਹਨਾਂ ਨੂੰ ਪਰਸਨਲੀ ਵੀ ਮਿਲਿਆ ਸੀ। ਉਸ ਤੋਂ ਬਾਅਦ ਅਸੀਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਰਜਿਸਟਰ ਕੀਤਾ। ਉਸ ਤੋਂ ਬਾਅਦ ਉਦੋਂ ਜਿਹੜੀਆਂ ਧਮਕੀਆਂ ਆ ਰਹੀਆਂ ਸੀ, ਉਹਨਾਂ ਦੇ ਉੱਤੇ ਕੰਮ ਕਰ ਰਹੇ ਹਾਂ। ਰਮਨਦੀਪ ਜਿਹੜਾ ਪਟਿਆਲੇ ਦਾ ਰਹਿਣ ਵਾਲਾ, ਇਹਨੂੰ ਉੱਥੋਂ ਫੜਿਆ ਗਿਆ ਔਰ ਇਹਨੇ ਸਾਰਾ ਦਾ ਫੋਨ ਫੋਰੈਂਸਿਕ ਵਗੈਰਾ ਚੱਲ ਰਿਹਾ, ਹੁਣ ਪੇਸ਼ ਕੀਤਾ, ਤੁਹਾਨੂੰ ਪਤਾ ਹੀ ਹੈ, ਰਿਮਾਂਡ ਵੀ ਮਿਲਿਆ ਉਹਨੂੰ, ਪੁਲਿਸ ਰਿਮਾਂਡ। ਸੋ ਬੇਸਿਕਲੀ ਇਹ ਜ਼ਿਆਦਾਤਰ ਗੱਲ ਇਹ ਆਈ ਹੈ, ਕੋਈ ਬਹੁਤਾ ਪੜ੍ਹਿਆ ਲਿਖਿਆ ਜਾਂ ਕੋਈ ਇਹੋ ਜਿਹਾ ਬੰਦਾ ਨਹੀਂ। ਉਹ ਕਹਿੰਦਾ ਬਾਕੀ ਵੀ ਕਹਿ ਰਹੇ ਸੀ, ਮੈਂ ਕਰਤਾ, ਜੋ ਇਨੀਸ਼ੀਅਲ ਹੈ। ਸੋ ਇਹਦੇ ਲੰਬਾ ਰਿਮਾਂਡ ਹੁਣ ਲਿਆ ਔਰ ਇਹ 'ਚ ਹੋਰ ਵੀ ਲੋਕ ਅਸੀਂ ਬਾਈ ਈਵਨਿੰਗ ਜਾਂ ਕੱਲ੍ਹ ਤੱਕ ਫੜੇ ਜਾਣਗੇ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ?
ਇਹਨੇ ਮੇਲ ਕੀਤੇ ਸੀਗੀਆਂ, ਈਮੇਲ ਕਰ ਰਿਹਾ ਸੀਗਾ?
ਹਾਂਜੀ, ਬਿਲਕੁਲ, ਉਹਨੇ ਕਨਫੈਸ ਵੀ ਕੀਤਾ ਤੇ ਉਹਦਾ ਸਾਡੇ ਕੋਲ ਪ੍ਰੂਫ ਵੀ ਆ ਗਿਆ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ ਸਰ?
ਮੈਂ ਚੈੱਕ ਕਰਨਾ ਪਏਗਾ ਮੈਨੂੰ, I am not very clear about the remand. ਉਹ ਪੇਸ਼ ਕਰਨ ਗਏ ਹੋਏ ਸੀਗੇ, ਮੈਂ ਤਾਂ ਆਈ ਵਾਸ ਮੋਰ ਫੋਕਸ ਤੁਹਾਡੇ ਨਾਲ। ਇਹ ਥ੍ਰੈਟ ਦੀ ਗੱਲ ਆਈ ਸੀ ਬਠਿੰਡੇ ਵਾਲੇ ਇਨਸੀਡੈਂਟ ਤੋਂ ਬਾਅਦ, ਤੇ ਦੀਪਿਕਾ ਹੋਣਾਂ ਵੱਲੋਂ ਕੰਪਲੇਂਟ ਵੀ ਦਿੱਤੀ ਗਈ ਸੀ ਤੇ ਮੈਂ ਉਹਨਾਂ ਨੂੰ ਪਰਸਨਲੀ ਵੀ ਮਿਲਿਆ ਸੀ। ਉਸ ਤੋਂ ਬਾਅਦ ਅਸੀਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਰਜਿਸਟਰ ਕੀਤਾ। ਉਸ ਤੋਂ ਬਾਅਦ ਉਦੋਂ ਜਿਹੜੀਆਂ ਧਮਕੀਆਂ ਆ ਰਹੀਆਂ ਸੀ, ਉਹਨਾਂ ਦੇ ਉੱਤੇ ਕੰਮ ਕਰ ਰਹੇ ਹਾਂ। ਰਮਨਦੀਪ ਜਿਹੜਾ ਪਟਿਆਲੇ ਦਾ ਰਹਿਣ ਵਾਲਾ, ਇਹਨੂੰ ਉੱਥੋਂ ਫੜਿਆ ਗਿਆ ਔਰ ਇਹਨੇ ਸਾਰਾ ਦਾ ਫੋਨ ਫੋਰੈਂਸਿਕ ਵਗੈਰਾ ਚੱਲ ਰਿਹਾ, ਹੁਣ ਪੇਸ਼ ਕੀਤਾ, ਤੁਹਾਨੂੰ ਪਤਾ ਹੀ ਹੈ, ਰਿਮਾਂਡ ਵੀ ਮਿਲਿਆ ਉਹਨੂੰ, ਪੁਲਿਸ ਰਿਮਾਂਡ। ਸੋ ਬੇਸਿਕਲੀ ਇਹ ਜ਼ਿਆਦਾਤਰ ਗੱਲ ਇਹ ਆਈ ਹੈ, ਕੋਈ ਬਹੁਤਾ ਪੜ੍ਹਿਆ ਲਿਖਿਆ ਜਾਂ ਕੋਈ ਇਹੋ ਜਿਹਾ ਬੰਦਾ ਨਹੀਂ। ਉਹ ਕਹਿੰਦਾ ਬਾਕੀ ਵੀ ਕਹਿ ਰਹੇ ਸੀ, ਮੈਂ ਕਰਤਾ, ਜੋ ਇਨੀਸ਼ੀਅਲ ਹੈ। ਸੋ ਇਹਦੇ ਲੰਬਾ ਰਿਮਾਂਡ ਹੁਣ ਲਿਆ ਔਰ ਇਹ 'ਚ ਹੋਰ ਵੀ ਲੋਕ ਅਸੀਂ ਬਾਈ ਈਵਨਿੰਗ ਜਾਂ ਕੱਲ੍ਹ ਤੱਕ ਫੜੇ ਜਾਣਗੇ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ?
ਇਹਨੇ ਮੇਲ ਕੀਤੇ ਸੀਗੀਆਂ, ਈਮੇਲ ਕਰ ਰਿਹਾ ਸੀਗਾ?
ਹਾਂਜੀ, ਬਿਲਕੁਲ, ਉਹਨੇ ਕਨਫੈਸ ਵੀ ਕੀਤਾ ਤੇ ਉਹਦਾ ਸਾਡੇ ਕੋਲ ਪ੍ਰੂਫ ਵੀ ਆ ਗਿਆ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ ਸਰ?
ਮੈਂ ਚੈੱਕ ਕਰਨਾ ਪਏਗਾ ਮੈਨੂੰ, I am not very clear about the remand. ਉਹ ਪੇਸ਼ ਕਰਨ ਗਏ ਹੋਏ ਸੀਗੇ, ਮੈਂ ਤਾਂ ਆਈ ਵਾਸ ਮੋਰ ਫੋਕਸ ਤੁਹਾਡੇ ਨਾਲ।